ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹੋਰ ਕਿੱਦਾਂ, ਸਾਰੇ ਠੀਕ ਠਾਕ ਜੇ? ਆਸ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਣਗੇ। ਬਹੁਤ ਬਹੁਤ ਧੰਨਵਾਦ ਤੁਹਾਡਾ Shera Riar Vlog channel ਤੇ, ਤੇ ਫੇਸਬੁੱਕ ਚੈਨਲ ਰਿਆੜ ਟੀਵੀ। ਬਾਕੀ ਤੁਹਾਨੂੰ ਜਿੱਦਾਂ ਆਪਾਂ ਦੱਸਿਆ ਕਿ ਮੈਂ ਆਪਣਾ ਇੱਕ ਫੇਸਬੁੱਕ ਚੈਨਲ ਨਵਾਂ ਸਟਾਰਟ ਕੀਤਾ ਆ, ਉਹ ਵੀ ਪੇਜ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਸਾਰੇ ਜਾਣੇ। ਉਹ ਪੇਜ ਦਾ ਨਾਂ ਆ ਖਾਲੀ ਸ਼ੇਰਾ ਰਿਆੜ। ਤੇ ਲਓ ਜੀ, ਪ੍ਰਾਹੁਣੇ ਆ ਗਏ ਸਾਡੇ। ਹਾਂਜੀ, ਕੀ ਹਾਲ ਚਾਲ ਜੀ?
ਵਧੀਆ ਜੀ।
ਠੀਕ ਠਾਕ ਜੇ?
ਹੁਣ ਫੇਕ ਡਿਆ ਬਣਾਉਣ, ਹੁਣ ਸੱਚ ਦੱਸ ਨਾ। ਪਹਿਲਾਂ ਇਹ ਦੱਸ ਨਾ, ਪਹਿਲਾਂ ਕੀ ਕੀਤਾ ਵਾ?
ਹੈਂ?
ਪਹਿਲਾਂ ਸਾਰਾ ਬਣਾ ਲਿਆ ਵਾ ਤੇ ਉਦੋਂ ਬਟਨ ਨਹੀਂ ਨੱਪਿਆ।
ਗੱਲ ਤਾਂ ਸੁਣ।
ਹੁਣ ਸੱਚ ਦੱਸ, ਸੱਚ।
ਸੱਚ ਦੱਸਦਾ ਨਾ, ਵਲੌਗ ਬਣਾਇਆ ਪਹਿਲਾਂ ਮੈਂ, ਖਾਲੀ ਕੈਮਰਾ ਔਨ ਕਰ ਛੱਡਿਆ, ਉਹ ਤੇ ਵੀਡੀਓ ਸਟਾਰਟ ਹੀ ਨਹੀਂ ਕੀਤੀ, ਚੇਤਾ ਭੁੱਲ ਗਿਆ। ਹਾਂ, ਇਹ ਤਾਂ ਗੱਲ ਹੈਗੀ ਆ। ਚਲੋ ਕੋਈ ਨਹੀਂ, ਹੋਰ ਸੁਣਾਓ?
ਆਪਾਂ ਫੇਰ ਸ਼ੁਰੂ ਕਰ ਦਿੰਦੇ ਨਾ, ਬੜਾ ਵਧੀਆ ਵੀ।
ਠੀਕ ਠਾਕ ਜੇ?
ਬਸ ਵਧੀਆ, ਵਧੀਆ।
ਅੱਛਾ, ਅੱਛਾ ਜੀ।
ਅਸੀਂ ਤਾਂ ਵਧੀਆ ਵਾ।
ਬੀਬੀ, ਮੰਮਾ ਸਾਡੇ। ਤੇ ਉਧਰ ਵੇਖੋ, ਸਰਦਾਰ ਨੇ ਡਰਾਈਵਰ ਟਰੈਕਟਰ ਚਲਾਉਣ। ਲੈ ਲੈ, ਕਿੱਧਰ ਵਾੜਤਾ ਜੇ?
ਕਿੱਦਾਂ?
ਠੀਕ ਠਾਕ, ਤੂੰ ਸੁਣਾ?
ਬਸ ਵਧੀਆ। ਚੱਲ।
ਵਧੀਆ। ਓਹੋ, ਫਤਿਹ ਨੂੰ ਪਤਾ ਨੀ ਲੱਗਾ, ਨਹੀਂ ਉਹ ਰੋਂਡਾ ਬਣਾ ਕਿ ਨਹੀਂ, ਸੱਚ ਉਹ ਵੇਖਣ ਡਿਆ।
ਸਟੀਅਰਿੰਗ ਨੂੰ ਨਹੀਂ ਛੱਡਦਾ।
ਫਤਿਹ, ਗੱਡੀ ਮਾਰ ਲਈ ਤੇਰੀ। ਫਤਿਹ, ਗੱਡੀ ਮਾਰ ਲਈ ਤੇਰੀ ਉਹਨੇ ਹੁਣ। ਹਾਂਜੀ, ਹੋਰ ਤੁਸੀਂ ਸੁਣਾਓ, ਠੀਕ ਠਾਕ ਜੇ? ਹੈਂ, ਭਾਬੀ ਬੜੀ ਮੈਡਮ ਬਣੀ ਐਨਕਾਂ ਲਾ ਕੇ।
ਭਾਬੀ ਹੈ ਮੈਡਮ।
ਹੈਂ?
ਕੱਲ੍ਹ ਵੇਖਿਆ ਨੀ ਭਾਬੀ ਹੁਣਾਂ ਦਾ ਵਿਆਹ ਹੋਇਆ?
ਆਹੋ, ਵੇਖਿਆ।
ਹੋਈ ਪਈ ਸੀ ਨਾ ਪੂਰਾ।
ਹੈਂ?
ਤੇ ਪੂਰੀ ਫੀਲਿੰਗ ਚੱਕ ਗਈ ਵੀ ਸੱਚੀ ਵਿਆਹ ਹੋ ਗਿਆ।
ਆਹੋ, ਤੇ ਹੋਰ ਸਹੀ ਗੱਲ ਆ।
ਆਵਾਜ਼ ਇੱਦਾਂ ਹੀ ਟੌਰ ਕੱਢ ਛੱਡਿਆ ਆਪਾਂ।
ਹਾਂ।
ਹੋਰ?
ਤੂੰ ਸੁਣਾ, ਕੀ ਹਾਲ ਚਾਲ ਤੇਰਾ?
ਵਧੀਆ।
ਠੀਕ ਠਾਕ ਆ? ਅੱਛਾ।
ਮਾਈਂਡ ਸੈੱਟ ਹੋ ਜਾਂਦਾ ਨਾ ਕਿ ਟਰੈਕਟਰ ਮੁੰਡਿਆਂ ਵਾਸਤੇ ਆ।
ਆਹੋ। ਹਨਾ? ਚੱਲ ਚਲਾ। ਮੇਰਾ ਆਪੀ ਚਲਾ ਤੂੰ ਨੱਪ ਕੇ।
ਸਿਹਤਾਂ ਕਿੱਦਾਂ ਤੇਰੀਆਂ ਸੇਠਾ? ਓ ਸਰਦਾਰ ਸਾਹਿਬ, ਇਹਨੂੰ ਜੂੜਾ ਕਿੱਡਾ ਸੋਹਣਾ ਲੱਗਾ ਰੁਮਾਲ ਦੀ, ਹਨਾ? ਆਏ ਆਪ ਆਪਣੇ ਮੁੰਡੇ ਨਾਲ ਡਹਿ ਪੈਣਾ ਕਰਨਾ।
ਇਹਦਾ ਜੂੜਾ ਫਤਿਹ ਦਾ ਵੀ ਰੱਖ ਲੈਣਾ। ਇਹ ਆਂਹਦਾ ਜੇ ਤਾਇਆ ਪਰਨਾ ਬੰਨ੍ਹ ਸਕਦਾ ਤੇ ਮੈਂ ਕਿਉਂ ਨਹੀਂ ਬੰਨ੍ਹ ਸਕਦਾ?
ਆਹੋ ਸੱਚ, ਮੈਨੂੰ ਦੱਸੋ ਕਿ ਮੈਂ ਕਿੱਦਾਂ ਲੱਗਦਾ ਮੇਰਾ ਪਰਨਾ?
ਬਹੁਤ ਸੋਹਣਾ।
ਹੈਂ? ਮੈਂ ਵਾਲ ਰੱਖ ਲਏ ਹੁਣ। ਹੈਂ?
ਮੈਂ ਕਿਹਾ ਤੇ ਰਾਜਵਿੰਦਰ ਕਿਹਦੇ ਨਾਲ ਤੁਰੀ ਫਿਰਨ ਡਈ? ਫਿਰ ਮੈਂ ਵੇਖਿਆ ਗੌਰ ਨਾਲ, ਮੈਂ ਵੀ ਮੇਰਾ ਹੀ ਆ।
ਭਾਬੀ ਆਂਹਦੇ, ਇਹ ਰਾਜਵਿੰਦਰ ਕਿਹਦੇ ਨਾਲ ਬੈਠੀ ਆ?
ਅੱਛਾ।
ਮੈਂ ਕਿਹਾ ਕਿੱਥੇ ਰਾਜਵਿੰਦਰ? ਕਿੱਥੇ ਦਿਖੀ ਨਾ।
ਪਿੱਛੇ ਮੁੜ ਕੇ ਨਹੀਂ ਵੇਖਿਆ।
ਮੁੜ ਕੇ ਵੇਖਿਆ।
ਉਹ ਲੋਕ ਯਕੀਨ ਹੀ ਨਹੀਂ ਕਰਦੇ ਕਿ ਸ਼ੇਰ ਨੇ ਵਾਲ ਰੱਖ ਲਏ ਆ।
ਚੱਲ ਵਧੀਆ, ਸੋਹਣੇ ਲੱਗਦੇ।
ਹੈਂ? ਵਧੀਆ ਲੱਗਦੇ ਨਾ। ਮੈਂ ਮੇਰੇ ਵੱਡੇ ਭਰਾ ਨੇ ਵਾਲ ਰੱਖ ਲਏ ਆ, ਜੋ ਉਹਨੇ ਪਹਿਲਾਂ ਕਟਾਏ, ਸੱਚ ਮੇਰਾ ਪਹਿਲਾਂ ਨਿੱਕੇ ਹੁੰਦੇ ਜੂੜਾ ਸੀ ਤੇ ਉਹਦੇ ਕਟਿੰਗ ਹੁੰਦੀ ਸੀ ਤੇ ਬਾਅਦ ਵਿੱਚ ਉਹਨੇ ਵਾਲ ਰੱਖ ਲਏ, ਮੈਂ ਵਾਲ ਕਟਾਤੇ।
ਤੇ ਵਾਰੀ ਵਾਰੀ ਸਾਰਿਆਂ ਨੇ ਕੀਤਾ ਨਾ ਕੰਮ।
ਤੁਹਾਡੇ ਵਿਆਹ ਦੇ ਉੱਤੇ ਮੇਰੀ ਕਟਿੰਗ ਸੀ।
ਨਹੀਂ ਜੁੜਾ।
ਨਾ ਜੁੜਾ ਹੀ।
ਤੁਹਾਡੀ
ਆ ਇਹਨਾਂ ਦੇ ਵਿਆਹ ਤੇ ਸੱਚ ਕੱਲ ਵਿਆਹ ਹੋਇਆ ਤੁਹਾਡਾ।
ਅਸੀਂ ਨਿੱਕੇ ਹੁੰਦੇ ਮੈਂ ਤੇ ਕਵਲ
ਮੈਂ ਆਪਣੇ ਸ਼ਬਦ ਵਾਪਸ ਲੈਣਾ।
ਨਹੀਂ ਨਹੀਂ, ਨਿੱਕੇ ਹੁੰਦੇ ਮੈਂ ਤੇ ਕਵਲ ਬਹੁਤ ਇਕੱਠੇ ਰਹਿੰਦੇ ਹੁੰਦੇ ਸੀ। ਅਸੀਂ ਲੜਦੇ ਰਹਿਣਾ ਵੀ ਜਾਂ ਮੈਂ ਕਵਲ ਕੋ ਜਾਵਾਂ ਜਾਂ ਕਵਲ ਸਾਡੇ ਕੋ ਆਵੇ, ਹਨਾ?
ਇੱਥੇ ਆਉਣਾ ਤੇ ਦੀਪੇ ਨੇ ਉਹ ਟੋਕੇ ਦੇ ਮਗਰ ਇਹਨਾਂ ਨੂੰ ਘੋਲ ਲਾਇਆ ਹੋਣਾ।
ਅਸੀਂ ਘੋਲ ਡਿਆ ਬਣਾਈ।
ਅੱਜ ਵੀ ਕਰ ਲਓ।
ਅਸੀਂ ਹੁਣ ਵੀ ਲੜ ਪੈਂਦੇ ਆ, ਇਹ ਨਹੀਂ ਗੱਲ।
ਆ ਨਿਕਲ ਬਾਹਰ।
ਨਹੀਂ ਨਹੀਂ, ਘੋਲ ਨਹੀਂ ਮੈਂ ਕਰਨਾ ਤੇਰੇ ਨਾਲ।
ਸਭ ਚਾਲੂ ਨੇ ਮੇਰੇ ਤੋਂ ਐ।
ਵਾਕਿਆ ਹੀ ਕਵਲ ਜੀ, ਇਹ ਤੇਰੇ ਤੋਂ ਸਾਰੇ ਚਾਲੂ ਆ। ਵੱਖਰੀ ਗੱਲ ਆ, ਕੋਈ ਨਾ ਲਵੇ ਨਾ ਲਵੇ ਤੇ ਕੋਈ ਡਰਦੇ ਸਾਰੇ। ਨਹੀਂ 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 ਨਹੀਂ।
ਭਰਾਵਾ, ਮੈਂ ਬਚ ਬਚ ਕੇ ਰਹਿਣਾ ਮੈਨੂੰ ਠੀਕ ਆ।
ਨਹੀਂ, ਬਚ ਕੇ ਨਹੀਂ ਰਹਿਣਾ, ਜਿਹੜੀ ਗੱਲ ਆ ਸਹੀ ਆ। ਬਾਕੀ ਇੱਕ ਗੱਲ ਹੋਰ ਆ ਜੀ।
ਹੈਕਰ ਵੀ ਬੜਾ ਤਗੜਾ ਹੀ ਉਹ।
ਹੈਂ, ਇੱਧਰ ਆ, ਕੈਮਰਾ ਫੜ ਰਾਜਵਿੰਦਰ, ਇੱਧਰ ਆ, ਤੈਨੂੰ ਮੈਂ ਗੱਲ ਦੱਸਾਂ ਇੱਕ। ਆ ਲੈ, ਅਸੀਂ ਇੱਥੇ ਕਰਦੇ ਆ ਗੱਲ। ਲਓ ਜੀ, ਗੱਲ ਆਪਾਂ ਇਹ ਕਰਨੀ ਆ ਵੀ ਮੈਂ ਜਿੱਦਾਂ ਨਾ ਬੜੇ ਦੁਨੀਆ ਕੋ ਸੁਣਦਾ ਵਾਂ ਵੀ ਹਰ ਕੋਈ ਕਹਿੰਦਾ ਕਿ ਮੈਂ ਤਰੱਕੀ ਕਰ ਲਈ। ਸੁਖਮਨ ਚੁੱਪ ਕਰ। ਵੀ ਮੈਂ ਨਾ ਸਾਡਾ ਚੈਨਲ ਚੱਲ ਗਿਆ, ਵੀ ਅਸੀਂ ਸਟਾਰ ਬਣ ਗਏ ਆ। ਹੈਗੇ ਬੰਦੇ ਵਿੱਚ ਦੋ ਚਾਰ ਜਿਹੜੇ ਕਹਿੰਦੇ ਆ ਕਿ ਅਸੀਂ ਸਟਾਰ ਬਣ ਗਏ, ਵੀ ਸਾਡਾ ਚੈਨਲ ਚੱਲ ਗਿਆ ਆ। ਮੈਂ ਉਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਆ ਕਿ ਮੇਰੇ ਕੋਲ ਅਜੇ ਵੀ ਕਈਆਂ ਬੰਦਿਆਂ ਦੀਆਂ ਰਿਕਾਰਡਿੰਗਾਂ ਪਈਆਂ ਆ ਮੇਰੇ ਫੋਨ ਦੇ ਵਿੱਚ। ਮੈਂ ਉਦੋਂ ਬਾਹਰ ਹੁੰਦਾ ਸੀ, ਉਦੋਂ ਕਵਲ ਖਾਲੀ ਕਵਲ ਨੇ, ਕਵਲ ਦਾ ਇਕੱਲੇ ਦਾ ਚੈਨਲ ਨੇ, ਮੈਂ ਪਹਿਲਾਂ ਸਭ ਤੋਂ ਕਵਲ ਨੇ ਕੰਮ ਸਟਾਰਟ ਕੀਤਾ।
ਨਹੀਂ ਨਹੀਂ, ਕਿਸੇ ਦਾ ਤੇ ਆਖੀ ਜਾਂਦਾ ਵਾ, ਆਪਣਾ ਦੱਸ ਨਾ, ਮੈਂ ਵੀ ਮਖੌਲ ਕਰਦਾ ਹੁੰਦਾ ਸੀ।
ਆਹੋ।
ਆਪਣੀ ਨਹੀਂ ਦੱਸਦਾ।
ਆਹੋ।
ਗੱਲ ਸੁਣ ਲੈ, ਮੈਂ ਵੀ ਮਖੌਲ ਕਰਦਾ ਹੁੰਦਾ ਸੀ ਨਾ। ਮੈਂ ਤੈਨੂੰ ਅੱਜ ਜਿਹੜੀ ਗੱਲ ਲੱਗਾ ਕਰ, ਮੈਂ ਕਦੀ ਇਹੋ ਜਿਹੀ ਗੱਲ ਕੀਤੀ ਨਹੀਂ ਉਦਾਂ।
ਚੱਲ ਛੱਡ ਖੜਾ।
ਅੱਜ ਮੈਂ ਪਹਿਲਾਂ ਤਾਂ ਲੱਗਾ ਗੱਲ ਕਰਨ।
ਗੱਲ ਸੌ ਦੀ ਇੱਕੋ ਵੀ ਚੱਲ ਕਵਲ ਨੇ YouTube ਚਲਾਇਆ ਵਾ ਤੇ ਅੱਜ ਸਾਰੇ ਕੰਮ ਕਮਾਈ ਕਰਨ।
ਕਾਂਡੇ ਮੈਂ ਤੈਨੂੰ ਦੱਸਦਾ, ਕਈ ਲੋਕ ਹੈਗੇ ਜਿਹੜੇ ਕਹਿੰਦੇ ਵਾ ਵੀ ਕਵਲ ਦਾ ਨਾਂ ਨਹੀਂ ਲੈਣਾ ਪਸੰਦ ਕਰਦੇ, ਵੀ ਅਸੀਂ ਆਪਣੇ ਦਮ ਤੇ ਬਣੇ ਆ। ਮੈਂ ਉਹਨਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਮੇਰੇ ਕੋਲ ਅਜੇ ਵੀ ਰਿਕਾਰਡਿੰਗਾਂ ਫੋਨ ਦੇ ਵਿੱਚ ਪਈਆਂ ਆ, ਤੇ ਮੈਂ ਜੋ ਸਵੇਰੇ ਸੁੱਤਾ ਉੱਠਣਾ ਨਾ, ਮੈਨੂੰ ਦੋ ਚਾਰ ਰਿਕਾਰਡਿੰਗਾਂ ਆਈਆਂ ਹੋਣੀਆਂ ਵੀ ਸ਼ੇਰੇ ਯਾਰ ਕਵਲ ਤੈਨੂੰ ਤੇਰੇ ਮਾਮੇ ਦਾ ਮੁੰਡਾ ਆ, ਸਾਨੂੰ ਤੇ ਜਾਣਦਾ ਨਹੀਂ ਆ, ਤੇ ਉਹਨੂੰ ਕਹਿ ਸਾਡੀ ਪ੍ਰਮੋਸ਼ਨ ਕਰਦੇ, ਸਾਡਾ ਕੰਮ ਚਲਾ ਦੇ। ਸਹੀ ਆ। ਉਹਨਾਂ ਨੂੰ ਮੈਂ ਕਹਿਣਾ ਵੀ ਕੋਈ ਗੱਲ ਨਹੀਂ, ਤੁਹਾਡਾ ਕਰਾ ਦਾਂਗੇ ਹੱਲ। ਤੇ ਐਦਾਂ ਕਰਕੇ ਵੀ ਮੁੜ ਕੇ ਮੈਂ ਕਵਲ ਨੂੰ ਤੇ ਵਿੱਕੀ ਨੂੰ ਤੇ ਆਪਣਾ ਸਹਿਜ ਨੂੰ ਕਿਹਾ, ਇਹ ਮੁੜ ਕੇ ਚਲੋ ਉਹਨਾਂ ਲੋਕਾਂ ਦਾ ਕੰਮ ਚਲਾਇਆ। ਤੇ ਅੱਜ ਉਹੀ ਲੋਕ ਆ ਜਿਹੜੇ ਇਹਨਾਂ ਨੂੰ ਗੱਲਾਂ ਕਰਦੇ ਆ ਕਿ ਅਸੀਂ ਆਪਣੇ ਦਮ ਤੇ ਚੱਲੇ ਆ। ਚਲੋ ਚਲਾਉਣ ਵਾਲਾ ਮਹਾਰਾਜ ਆ।
ਹਾਂ ਚਲੋ ਕੋਈ ਗੱਲ ਨਹੀਂ, ਗੱਲਾਂ ਨਾਲ ਉੱਥੇ ਕੀ ਹੋ ਜਾਂਦਾ ਉਹ ਪਤਾ ਹੀ ਆ ਹੁਣ ਸਾਰਿਆਂ ਨੂੰ ਵੀ ਚਲੋ YouTube ਦਾ ਤੇ ਉਹਨੇ ਪਹਿਲਾਂ ਖੋਜ ਕੱਢੀ ਆ ਤੇ ਹੁਣ ਅੱਜ ਸਾਰੇ ਚਲੋ ਮਗਰ ਮਗਰ ਹਨਾ ਆਪਣਾ ਆਪਣਾ ਕੰਮ ਜਾਣ ਡਏ ਆ।
ਨਹੀਂ। ਪਰ ਇਹ ਹਾਂ। ਬੰਦ ਕਰਿਓ ਇੱਕ ਮਿੰਟ। ਨਹੀਂ, ਮੈਂ ਕਦੀ ਇਹੋ ਜਿਹੀ ਗੱਲ ਨਹੀਂ ਕੀਤੀ। ਮੈਨੂੰ ਗੁੱਸਾ ਇਹ ਆਇਆ ਵੀ ਅੱਜ ਲੋਕ ਕਹਿਣ ਡਏ ਅਸੀਂ ਆਪਣੇ ਸਿਰ ਤੇ ਚੱਲੇ, ਅਸੀਂ ਆਪਣੇ ਸਿਰ ਤੇ ਚੱਲੇ, ਤੇ ਪਰ ਇਹ ਵੀ ਸਾਨੂੰ ਪਤਾ ਨਾ ਕਿ ਕਿੰਨੇ ਚਲਾਇਆ, ਕਿੰਨੇ ਨਹੀਂ ਚਲਾਇਆ।
ਭਰਾ ਦਾ ਦੁੱਖ ਆਇਆ ਹੀ ਭਰਾ ਨੂੰ।
ਹੈਂ?
ਭਰਾ ਦਾ ਦੁੱਖ ਆਇਆ।
ਨਾ, ਭਰਾ ਦੁੱਖ ਦੀ ਨਹੀਂ ਗੱਲ।
ਮੈਨੂੰ ਹੋਰ ਨਹੀਂ ਕਿਸੇ ਦਾ ਇੰਨਾ ਗੁੱਸਾ, ਮੈਨੂੰ ਇਸ ਗੱਲ ਦਾ ਚਾਅ ਚੜ੍ਹਨ ਡਿਆ ਵਾ ਕਿ ਤੂੰ ਨਾ ਥੋੜਾ ਜਿਹਾ ਜਿੱਦਾਂ ਨਾ ਪਿਆਰ ਜਿਹਾ ਵਧਾਉਣ ਡਿਆ ਵਾ।
ਹਾਂ, ਪਿਆਰ ਵਧਾਉਣ ਦੀ ਗੱਲ। ਬਾਕੀ ਇਹ ਆ ਵੀ ਸਪੋਰਟਰ ਜਿਹੜੇ, ਜੇ ਸਪੋਰਟਰ ਹੁੰਦੇ ਜਿਹੜੇ, ਜੇ ਕੋਈ ਉਹਨਾਂ ਦੀ ਗੱਲ ਕਰ ਦੋ ਤਾਂ ਉਹਨਾਂ ਕਹਿਣਾ ਵੀ ਹਾਂ ਵੀ ਅਸੀਂ ਵਧੀਆ ਵਾ, ਤੇ ਜੇ ਕੋਈ ਕਿਸੇ ਦੇ ਬਰਖਲਾਫ ਗੱਲ ਕਰ ਲੋ, ਉਹਨਾਂ ਕਹਿਣਾ ਨਹੀਂ ਜੇ ਅਗਲੇ ਦੀਆਂ ਭੇਡਾਂ ਵਾ, ਹਨਾ? ਇਹ ਵੀ ਗਲਤ ਗੱਲ ਆ ਨਾ।
ਨਹੀਂ, ਆਪਾਂ ਵੈਸੇ ਗੱਲ ਕਰਦੇ ਵੀ ਚਲੋ ਅੱਜ ਅਸੀਂ ਵੀ ਕਵਲ ਨੇ ਕੰਮ ਚਲਾਇਆ ਤਾਂ ਹੀ ਅਸੀਂ ਵੀ ਅੱਜ ਆਪਣਾ ਚਲਾ ਲਿਆ ਤੇ ਤਾਂ ਹੀ ਅਸੀਂ ਕਮਾਈ ਕਰਨ ਡਏ ਆ।
ਹਾਂ, ਅਸੀਂ ਤੇ ਮੈਂ ਤਾਂ ਉਹ ਗੱਲ ਕਹਿੰਦਾ ਵੀ ਕਵਲ ਨੇ ਕੰਮ ਸਟਾਰਟ ਕੀਤਾ, ਅੱਜ ਜਿੰਨੇ ਵੀ ਚੈਨਲ ਸਾਡੇ ਲਾਗੇ ਛਾਗੇ ਚੱਲਣ ਡੇ, ਸਾਰੇ ਵੇਖ ਕੇ ਚੱਲਣ ਡੇ ਹਨਾ।
ਚਲੋ ਵਧੀਆ ਵਾ।
ਚੱਲ ਕੋਈ ਨਹੀਂ, ਤੂੰ ਨਾ ਗੁੱਸਾ ਕਰ।
ਨਾ, ਮੈਂ ਗੁੱਸਾ ਨਹੀਂ ਕਰਦਾ। ਮੈਨੂੰ ਗੱਲ ਇਹ ਵੀ ਵਿੱਚ ਕਈ ਕਮੈਂਟ ਆਉਂਦੇ ਆ, ਕਈ ਲੋਕ ਕਹਿੰਦੇ ਨਹੀਂ ਜੀ ਕਵਲ ਦਾ ਨਾਂ ਲੈਣਾ ਪਸੰਦ ਨਹੀਂ ਕਰਦੇ। ਮੈਨੂੰ ਇਹ ਗੱਲ ਖਿੱਚ ਚੜਦੀ ਵੀ ਜਿਹੜੇ ਜੇ ਸੱਚ ਆ ਦੱਸੋ, ਅਸੀਂ ਕਿਹਦਾ ਕਰਕੇ ਚੱਲੇ ਆ, ਚਲਾਉਣ ਵਾਲਾ ਤੇ ਮਹਾਰਾਜ ਆ।
ਮੁੜ ਕੇ ਭਾਵੇਂ ਕਹਿਣ ਇਹਨਾਂ ਨੇ ਸ਼ੇਰੇ ਕੋ ਆਪ ਬੁਲਾਇਆ ਹੋਣਾ ਵਾ ਕਹਿ ਕੇ।
ਨਾ ਨਾ ਨਾ, ਮੈਨੂੰ ਨਹੀਂ ਕਿਸੇ ਨੇ ਕਿਹਾ ਬੁਲਾਉਣ ਵਾਲੇ ਕੋਈ, ਨਾ ਮੈਨੂੰ ਕਿਸੇ ਦਾ ਡਰ ਹੀ ਆ। ਮੈਨੂੰ ਡਰ ਥੋੜਾ ਕਿਸੇ ਦਾ ਹੈਗਾ।
ਚਲੋ ਜੋ ਗੱਲ ਸੱਚੀ ਉਹ ਤਾਂ ਸਭ ਨੂੰ ਪਤਾ।
ਆਹ ਸੱਚ ਤੇ ਸੱਚ ਹੀ ਹੁੰਦਾ।
ਮਹਾਰਾਜ ਨੇ ਜਾਣਦਾ ਹੀ ਆ ਸੱਚਾ।
ਬਸ।
ਕਹਿੰਦਾ ਸਬੂਤ ਸਾਂਭ ਕੇ ਰੱਖੇ ਆ।
ਹਾਂ, ਨਹੀਂ, ਮੇਰੇ ਕੋਲ ਸਬੂਤ ਪਏ ਆ, ਜਿਹਨੇ ਲੋਕਾਂ ਮੈਨੂੰ ਫੋਨ ਕਰਦੇ ਹੁੰਦੇ ਕਿ ਸਾਡਾ ਚੈਨਲ ਪ੍ਰਮੋਸ਼ਨ ਕਰਵਾ ਦੇ ਸ਼ੇਰੇ, ਕਹਿ ਕੇ ਉਹਨਾਂ ਨੂੰ ਸਾਡਾ ਕੰਮ ਨਹੀਂ ਚੱਲਣ ਡਿਆ, ਵੀ ਸਾਡੇ ਸਾਰੇ ਵਿਊ 60 70 ਵਿਊ ਹੁੰਦੇ ਆ, ਕਿ ਸਾਡਾ ਕੋਈ ਮਾੜਾ ਜਿਹਾ ਮਤਲਬ ਸਾਡਾ ਵੀ ਬੇਇੱਜ਼ਤੀ ਹੋਣ ਡਈ ਵੀ ਸਾਡਾ ਨਾਂ ਥੋੜਾ ਬਣ ਜੇ। ਤੇ ਪਰ ਉਹ ਲੋਕ ਅੱਜ ਕਹਿੰਦੇ ਆ ਵੀ ਲੈ ਕਵਲ ਕੌਣ ਆ, ਅਸੀਂ ਤਾਂ ਜਾਣਦੇ ਨਹੀਂ ਉਹਨੂੰ। ਇਹ ਤਾਂ ਕਰਕੇ ਮੈਨੂੰ ਖਿਝ ਆਉਂਦੀ ਆ।
ਇਹ ਤੇ ਮੈਸੇਜ ਸਾਡੇ ਕੋਲ ਵੀ ਹੈਗੇ ਆ, ਮੇਰੇ ਕੋਲ ਖੁਦ ਹੈਗੇ ਆ।
ਹੈਗੇ ਆ ਨਾ?
ਹਾਂ।
ਇਹ ਗੱਲਾਂ ਬਾਤਾਂ ਹੁੰਦੀਆਂ।
ਆਓ ਇੱਕ ਵਾਰੀ।
ਇਹ ਨਹੀਂ ਬਾਕੀ
ਹੁਣ ਚਲੋ ਵਧੀਆ ਕਮਾਈ ਕਰਨ ਡਏ ਆ।
ਜਿਨ੍ਹਾਂ ਨੇ ਇੰਨੇ ਲਿੰਕ ਲਾਏ ਆ, ਜਿਨ੍ਹਾਂ ਨੇ ਇੰਨੇ ਤੁਸੀਂ ਜਾ ਜਾ ਕੇ ਵਲੌਗ ਵੀ ਬਣਵਾਏ ਆ ਸਾਰਿਆਂ ਦੇ।
ਬਾਕੀ ਇਹ ਹੈ ਨਾ, ਇਹ ਨੀ ਵੀ ਤੁਸੀਂ ਆਏ ਆ।
ਸ਼ੇਰੇ ਵੀਰ ਦੀ ਗੱਲ ਵੀ ਠੀਕ ਆ, ਗੁੱਸਾ ਆਉਂਦਾ ਵੀ ਆ।
ਆਉਂਦਾ। ਬਾਕੀ ਇਹ ਨਹੀਂ ਵੀ ਤੁਸੀਂ ਆਏ ਮੈਂ ਤਾਂ ਗੱਲ ਕੀਤੀ ਆ। ਮੰਮੀ ਨੂੰ ਪੁੱਛ ਲਓ, ਮੈਂ ਸਵੇਰ ਦਾ ਇਹ ਗੱਲ ਕਹਿਣ ਡਿਆ, ਮੈਂ ਮੰਮੀ ਵਲੌਗ ਬਣਾਉਣਾ ਆਪਾਂ ਇੱਕ, ਉਹ 'ਚ ਸਾਰੀ ਆਪਾਂ ਗੱਲ ਸੱਚਾਈ ਦੱਸਣੀ ਆ। ਮੈਂ ਤੇ ਜਿੱਥੇ ਚਾਰ ਬੰਦੇ ਇਕੱਠੇ ਹੋਣ, ਮੈਂ ਤੇ ਇਹੋ ਗੱਲ ਕਹਿਣਾ ਕਿ ਕਵਲ ਨੇ ਕੰਮ ਚਲਾਇਆ, ਕਮਾਈ ਆਉਣ ਡਿਆ ਵੀ ਹਨਾ। ਸਹਿਜ, ਬਾਕੀ ਸਹਿਜ ਮੰਨੀ ਨੇ ਵੀ ਸਾਡਾ ਬੜਾ ਸਾਥ ਦਿੱਤਾ।
ਨਹੀਂ, ਉਹਨਾਂ ਨੇ ਵੀ ਦਿੱਤਾ।
ਹਾਂ।
ਮਿਹਨਤ ਤੇ ਹਰ ਆਪਣੀ ਕਰਨੀ ਆ।
ਬਥੇਰੀ ਉਹਨਾਂ ਨੇ
ਮਿਹਨਤ ਉਹਨਾਂ ਨੇ ਬੜੀ ਕੀਤੀ ਆ।
ਮਿਹਨਤ ਕਰਾਈ ਆ ਨਾਲ।
ਬਾਕੀ ਇਹ ਨਾ
ਚਲੋ ਕੰਮ ਤੁਰਿਆ ਤੇ ਸਾਰੇ ਮਿਹਨਤ ਕਰਨ ਡਿਆ ਪਏ ਹਨਾ।
ਮੈਂ ਤੇ ਇਹ ਗੱਲ ਕਹਿਣਾ ਚਾਹੁੰਦਾ ਵੀ ਜੇ ਕਿਸੇ ਨੇ ਗੁਣ ਕੀਤਾ ਅਗਲੇ ਦਾ ਯਾਦ ਰੱਖੋ। ਨਹੀਂ, ਇੰਨੀ ਗੱਲ ਕਹਿਣ ਲੱਗਾ ਕੀ ਹੁੰਦਾ?
ਹੁਣ ਮੈਂ ਤੈਨੂੰ ਗ੍ਰੇਟਰ ਸਿਖਾ ਲਿਆ, ਤੂੰ ਭੁੱਲਿਆ ਨਹੀਂ ਨਾ?
ਨਹੀਂ, ਇਹ ਆਪਣਾ ਉਸਤਾਦ ਆ।
ਗ੍ਰੇਟਰ ਚਲਾ ਸਕਦੇ ਕਹੋ।
ਮੈਂ ਉਸਤਾਦ ਹੋਇਆ।
ਬਾਕੀ ਇਹ ਵੀ ਕਵਲ ਤੇ ਮੈਂ ਨਿੱਕੇ ਹੁੰਦੇ ਬੜਾ ਲੜਦੇ ਰਹੇ ਆਪਾਂ, ਥੋੜੇ ਦਿਨ ਪਹਿਲਾਂ ਵੀ ਬਹੁਤ ਲੜੇ, ਐਦਾਂ ਲੜੇ ਵੀ ਵੇਖਣ ਲੱਗੇ ਕਿ ਸੱਚੀ ਇਹਨਾਂ ਇੱਕ ਦੂਜੇ ਨੂੰ ਮਾਰ ਹੀ ਦੇਣਾ।
ਤੁਸੀਂ ਹਜੇ ਵੀ ਲੜ ਈ ਪੈਂਦੇ ਕਦੀ ਕਦੀ।
ਨਹੀਂ, ਆਪਾਂ ਲੜੇ ਹੀ ਕਿਤੇ।
ਪਤਾ ਕੀ ਗੱਲ ਵਾ? ਗੱਲ ਪਤਾ ਕੀ ਆ ਵੀ ਮੈਂ ਵਾਂ ਹੁਣ ਵੱਡਾ ਭਰਾ, ਵੱਡੇ ਭਰਾ ਦੇ ਨਾਂ ਦੇ ਉੱਤੇ ਮੇਰਾ ਹੱਕ ਵੀ ਬਣਦਾ, ਠੀਕ ਕਿ ਨਹੀਂ? ਹੋਰ ਜਿੱਥੇ ਮੇਰਾ ਬਣਦਾ ਉੱਥੇ ਮੇਰਾ ਬਣਦਾ ਹੈ ਕਿ ਨਹੀਂ? ਤੇ ਦੂਜੀ ਗੱਲ ਕੀ ਹੁੰਦੀ ਆ, ਕਹਿੰਦੇ ਹੁੰਦੇ ਆ ਵੀ ਪਿਓ ਜਿਹੜਾ ਵਾ ਉਹ ਆਪਣੇ ਪੁੱਤ ਦੇ ਨਾਲ ਵੀ ਯਾਰ ਦੋਸਤ ਵਾਲਾ ਹਿਸਾਬ ਹੋ ਜਾਂਦਾ ਵਾ।
ਸਹੀ ਗੱਲ।
ਠੀਕ ਆ ਨਾ? ਪੁੱਤ ਆਪਣੇ ਪਿਓ ਦੇ ਕੋਲੋਂ ਝਿੜਕਾਂ ਖਾ ਲੈਂਦਾ, ਜਵਾਨ ਵੀ ਹੋਇਆ। ਹੁਣ ਸਾਡੇ ਡੈਡੀ ਹੁਣ ਵੀ ਸਾਨੂੰ ਆਲੇ ਦੁਆਲੇ ਹੋ ਜਾਂਦੇ, ਕਈ ਵਾਰੀ ਗਾਲਾਂ ਗੂਲਾਂ ਕੱਢ ਲੈਂਦੇ ਆ। ਡੈਡੀ ਸਾਨੂੰ ਕੁਝ ਵੀ ਕਹਿ ਲੈਂਦੇ ਆ ਸਿਰਫ ਇਸ ਯਕੀਨ ਦੇ ਉੱਤੇ ਕਿ ਹਾਂ ਬਈ ਮੇਰਾ ਪੁੱਤ ਵਾ, ਇਹਨੇ ਮੇਰੇ ਅੱਗੇ ਬੋਲਣਾ ਨਹੀਂ ਆ, ਨਹੀਂ ਤੇ ਮੇਰੇ ਨਾਲੋਂ ਤਗੜੇ ਤੇ ਨਹੀਂ ਡੈਡੀ ਮੇਰੇ। ਠੀਕ ਆ? ਬਾਕੀ ਗੱਲ ਤਗੜੇ ਗੱਲ ਤਗੜੇ ਜਾਂ ਮਾੜੇ ਦੀ ਨਹੀਂ ਆ, ਗੱਲ ਇਸ ਚੀਜ਼ ਦੀ ਹੈ ਕਿ ਜੇ ਮੈਂ ਬੋਲੀ ਕੋ ਉਦਾਂ ਦੀ ਬੋਲ ਦੂੰਗਾ, ਉਹਨਾਂ ਕਦੀ ਮੈਨੂੰ ਵਾਪਸੀ ਮੁੜ ਕੇ ਆਖਣਾ ਹੀ ਨਹੀਂ।
ਹਾਂ। ਬਾਕੀ ਇਹ ਵੀ ਕਵਲ ਮੈਨੂੰ ਗੁੱਸੇ ਹੋ ਲੈਂਦਾ, ਇਹਨੂੰ ਪਤਾ ਵਾ ਕਿ ਇਹ ਮੇਰਾ ਨਿੱਕਾ ਭਰਾ ਵੀ, ਸ਼ੇਰੇ ਨੇ ਮੈਨੂੰ ਕੋਈ ਕਹਿਣਾ ਨਹੀਂ ਆ, ਇਹ ਮੈਨੂੰ ਤਾਂ ਗੁੱਸੇ ਦਾ ਗਾਲਾਂ ਕੱਢਦਾ ਆ।
ਵੱਡੇ ਜੋ ਵੀ ਕਹਿਣਗੇ, ਗੱਲ ਤੋਂ ਹੀ ਕਹਿਣਗੇ।
ਬਾਕੀ ਵੀਰ ਜੀ ਦਾ ਵੀ ਇਹ ਆ ਕਿ ਚਲੋ ਜਿੱਦਾਂ ਮਰਜ਼ੀ ਗੁੱਸੇ ਹੋ ਵੀ ਲੈਣ ਤੇ ਫਿਰ ਉਸੇ ਦੇ ਉਸੇ ਹੀ ਹੁੰਦੇ ਆ।
ਬਾਕੀ ਇਹ ਗੱਲ ਮੈਨੂੰ ਇਹ ਵੀ ਗੱਲ ਦਾ ਪਤਾ ਲੱਗਾ, ਬੜੀ ਖੁਸ਼ੀ ਹੋਈ ਵੀ ਸਾਨੂੰ ਸ਼ੇਰੇ ਦਾ ਕੋਈ ਗੁੱਸਾ ਨਹੀਂ, ਭਾਵੇਂ ਸਾਡੇ ਨਾਲ ਲੜ ਵੀ ਪਵੇ।
ਅੱਜ ਵੀ
ਹੈਂ?
ਇਹ ਤੇ ਗੱਲ
ਪਰ ਸੱਚੀ ਨਾ ਲੜਦਾ ਪਿਆ ਕਰੀ।
ਨਹੀਂ, ਸੱਚੀ ਕੀ ਲੜਨਾ ਵਾ?
ਨਹੀਂ ਨਹੀਂ, ਇਹ ਤੇ ਉਦਾਂ ਗੱਲ ਕਰਨ ਦੇ ਸੀ ਕਿ ਹੋਰ ਜਿੱਦਾਂ ਕੋਈ ਗੱਲ ਕਰਦੇ ਤੇ ਅੱਗ ਦੀ ਤੇ ਲੱਗ ਹੀ ਜਾਂਦੀ ਆ।
ਆਹੋ।
ਤੇ ਇਹਦੇ ਨਾਲ ਸਾਰਾ ਕੁਝ ਕਰ ਲਈਦਾ ਵਾ, ਮਤਲਬ ਇਹ ਹੋ ਹੀ ਜਾਂਦੀ ਆ ਗੱਲਬਾਤ।
ਫੇਰ
ਤੇ ਮਤਲਬ ਇਹ ਭਾਵੇਂ ਸਾਡੇ ਨਾਲ ਉੱਥੇ ਜਾਂਦਾ ਵੀ ਨਹੀਂ, ਇੰਨਾ ਟਿਕਦਾ ਵੀ ਨਹੀਂ ਆ, ਭੱਜ ਭੱਜ ਕੇ ਆ ਜਾਂਦਾ ਨਾ ਇੱਧਰ ਨੂੰ, ਪਰ ਫੇਰ ਵੀ ਪਤਾ ਨੀ ਸ਼ੁਰੂ ਤੋਂ ਹੀ ਮਤਲਬ ਵਧੀਆ ਲੱਗਦਾ ਵਾ, ਮਤਲਬ ਤੇਰੇ ਨਾਲ ਕਦੀ ਕੋਈ ਗੁੱਸਾ ਗਿਲਾ ਹੋਇਆ ਹੀ ਨਹੀਂ।
ਆਹੋ, ਵੀ ਪਿਆਰ ਵਾਲੀ ਗੱਲ ਆ, ਮਤਲਬ ਕਿ ਪਿਆਰ ਵੀ ਕਿਸੇ ਕਿਸੇ ਨਾਲ ਹੁੰਦਾ ਵਾ। ਹਾਂਜੀ ਰਾਜਵਿੰਦਰ ਮੈਡਮ, ਤੁਸੀਂ ਕੀ ਕਹਿਣਾ ਚਾਹੋਗੇ?
ਰਾਜ ਹੱਸ ਕੇ ਮਾਰਦਾ ਹੀ।
ਹੈਂ?
ਮੈਂ ਕੀ ਕਹਿਣਾ, ਜੋ ਤੁਸੀਂ ਕਿਹਾ ਸਭ ਸਹੀ ਆ।
ਸੱਚ ਹੈ ਨਾ? ਇਹ ਜੋ ਗੱਲ ਝੂਠ ਤੇ ਨਹੀਂ ਨਾ ਹੈਗੀ?
ਨਹੀਂ, ਝੂਠ ਤਾਂ ਕੋਈ ਵੀ ਨਹੀਂ ਹੈਗਾ, ਸਭ ਕੁਛ।
ਹਾਂ।
ਉਹ ਅਸੀਂ ਝੂਠ
ਬਾਕੀ ਕਈ ਮੈਨੂੰ ਵਿੱਚ ਕਮੈਂਟ ਕਰਦੇ ਆ ਕਿ ਤੁਸੀਂ ਵਿੱਕੀ ਦੇ ਕਵਲ ਨਾਲ ਕੰਮ ਕਿਉਂ ਨਹੀਂ ਕਰਦੇ, ਗੁੱਸੇ ਜੇ। ਇਹੋ ਜੀ ਗੱਲ ਕੋਈ ਨਹੀਂ ਗੀ, ਉਹ ਆਪਣਾ ਕੰਮ ਕਰਦੇ, ਅਸੀਂ ਆਪਣਾ ਕੰਮ ਕਰਦੇ। ਬਾਕੀ ਜਿੱਥੇ ਸਾਨੂੰ ਲੋੜ ਹੋਵੇ ਇੱਕ ਦੂਜੇ ਦੀ, ਆਪਾਂ ਸੀਨ ਲੈ ਵੀ ਲਈਦੇ ਆ, ਐਡੀ ਕੋਈ ਗੱਲ ਵੀ ਨਹੀਂ ਹੈਗੀ, ਹਨਾ?
ਹਾਂ, ਬਾਕੀ ਚਲੋ ਬਹੁਤ ਵਧੀਆ ਕੰਮ ਚੱਲਣ ਡਏ ਆ।
ਹਾਂ।
ਵਧੀਆ ਵਾ, ਹਾਂ।
ਬਾਕੀ ਚਲੋ ਮਾਲਕ ਦੀ ਕਿਰਪਾ ਆ, ਵਧੀਆ ਚੱਲੀ ਜਾਂਦਾ ਆ।
ਚਲੋ, ਮਾਲਕ ਕਿਰਪਾ ਕਰੇ।
ਹਾਂਜੀ ਪ੍ਰਧਾਨ ਜੀ।
ਹਾਂਜੀ।
ਤੁਸੀਂ ਸੁਣਾਓ।
ਮੈਂ ਭਰਾਵਾ ਇਹੋ ਜਿਹੇ ਮੁੱਦਿਆਂ ਤੋਂ ਦੂਰ ਹੀ ਭਲਾ। ਮੈਂ ਤਾਂ ਨਾਮ ਹੀ ਪਾਵਾਂ ਫਿਰ ਵੀ ਧੱਕੇ ਨਾਲ ਗਲ ਆਣ ਕੇ ਪੈ ਜਾਂਦੇ, ਤੂੰ ਤੇ ਸਪੈਸ਼ਲ ਕੈਮਰਾ ਕਰਨ ਡਿਆ ਮੇਰੇ।
ਨਹੀਂ ਨਹੀਂ, ਮੁੱਦੇ ਵਾਲੀ ਇਹ ਚ ਕਿਹੜੀ ਗੱਲ ਆ, ਵੈਸੇ ਹੀ ਗੱਲ ਕਰਨ ਡੇ ਆ। ਜੋ ਸੱਚ ਆ, ਮਤਲਬ ਲੋਕ ਦੱਸਣਾ ਵੀ ਚਾਹੀਦਾ ਨਾ ਆਪਣੇ ਭੈਣ ਭਰਾਵਾਂ ਨੂੰ ਵੀ ਜੋ ਸੱਚ ਆ।
ਜਾਣਦੇ ਹੀ ਆ ਸਾਰੇ, ਜਾਣਦੇ ਹੀ ਆ ਸਾਰੇ।
ਤਕਰੀਬਨ ਸਾਰੇ ਜਾਣਦੇ ਹੀ ਆ।
ਚਲੋ ਕੋਈ ਗੱਲ ਨਹੀਂ, ਵੇਖੋ ਖਿਲਾਫਤ ਕਰਨ ਵਾਲਾ ਉਹ ਵੀ ਰਾਜੀ ਰਵੇ ਤੇ ਹੱਕ ਦੇ ਵਿੱਚ ਬੋਲਣ ਵਾਲੇ ਵੀ ਰਾਜੀ ਰਹਿਣ।
ਬਸ ਬਸ, ਸਹੀ ਗੱਲ ਆ।
ਤੇ ਬਸ ਇੰਨਾ ਕੁ ਹੁੰਦਾ ਵਾ ਵੀ ਚਲੋ ਕੋਈ ਵੀ ਗੱਲ ਵਾ, ਉਹਨੂੰ ਜਾਂ ਤੇ ਪੂਰਾ ਜਾਣੋ, ਠੀਕ ਆ, ਜਾਣ ਕੇ ਗੱਲ ਨੂੰ ਕਰੋ।
ਹਾਂ।
ਤੇ ਜੇ ਜਾਣਕਾਰੀ ਨਹੀਂ ਹੈਗੀ ਤੇ ਫਿਰ ਉਹਦੇ ਬਾਰੇ ਜਾਂ ਤੇ ਪੁੱਛੋ, ਠੀਕ ਆ। ਤੇ ਸਿਰਫ ਇਹ ਨਹੀਂ ਕਿ ਮੈਂ ਕਹਿ ਤਾ ਕਿ ਮੈਂ ਬੜਾ ਚੰਗਾ ਵਾਂ ਤੇ ਮੇਰੇ ਵੱਲ ਦੇ ਹੋ ਜਾਓ।
ਬਸ ਬਸ।
ਸ਼ੇਰੇ ਨੇ ਕਹਿ ਤਾ ਮੈਂ ਬੜਾ ਚੰਗਾ ਤੇ ਸ਼ੇਰੇ ਵੱਲ ਦੇ ਹੋ ਜਾਓ, ਉਹ ਨਹੀਂ ਚੀਜ਼।
ਗੱਲ ਇਹ ਆ ਵੀ ਜਿਹੜੀ ਵੀ ਗੱਲ ਆ ਕੋਈ ਪਹਿਲਾਂ ਕਿਸੇ ਨੂੰ ਪਤਾ ਹੋਵੇ, ਫੇਰ ਗੱਲ ਕਰਨੀ ਚਾਹੀਦੀ ਆ।
ਦੂਸਰਾ ਇਹ ਆ ਵੀ ਮੈਂ ਕਦੀ ਵੀ ਜਿਹੜਾ ਨਾ ਕੋਸ਼ਿਸ਼ ਕੀਤੀ ਆ ਵੀ ਇਹੋ ਜਿਹੇ ਮੁੱਦਿਆਂ ਤੋਂ ਦੂਰ ਹੀ ਰਹੀਏ ਆਪਾਂ, ਹੈਨਾ?
ਸਹੀ ਗੱਲ ਆ।
ਇਹੋ ਜਿਹੀਆਂ ਚੀਜ਼ਾਂ ਠੀਕ ਹਾਈਪ ਬਹੁਤ ਦਵਾਉਂਦੀਆਂ ਵਾ, ਪਰ ਨਹੀਂ।
ਮੈਂ ਤੇ ਮੇਰੀ ਗੱਲ ਸੁਣ, ਮੈਂ ਤੇ ਆਪ ਕਦੀ ਇਹੋ ਜਿਹੀ ਗੱਲ ਨਹੀਂ ਕੀਤੀ। ਮੈਨੂੰ ਆ ਜਿਹੜੇ ਪੰਜ ਸੱਤ ਕਮੈਂਟ ਆਏ ਜਾਂ ਕਈਆਂ ਲੋਕਾਂ ਕੋ ਨਾ ਨਾ, ਮੈਂ ਕਈਆਂ ਕੋ ਸੁਣਿਆ ਨਾ ਵੀ ਕਿਸੇ ਬੰਦੇ ਨੇ ਕਿਸੇ ਨਾਲ ਗੱਲ ਕੀਤੀ ਆ, ਹੁਣ ਉਹ ਜਾਂ ਸਾਡਾ ਵਲੋਗ ਵੇਖੋ, ਉਹਨੂੰ ਲੱਗ ਜਾਣਾ ਪਤਾ ਵੀ ਕੌਣ ਆ ਕਵਲ, ਅਸੀਂ ਤੇ ਕਵਲ ਨੂੰ ਜਾਣਦੇ ਨਹੀਂ ਆ।
ਚੱਲ ਕੋਈ ਗੱਲ ਨਹੀਂ, ਕਮੈਂਟ ਆਉਂਦੇ ਹੁੰਦੇ ਆ।
ਤੇ ਮੈਂ ਵੀ ਅੱਜ ਤੁਸੀਂ ਕਵਲ ਨੂੰ ਨਹੀਂ ਜਾਣਦੇ, ਉਦੋਂ ਜਾਣਦੇ ਜਦੋਂ ਵੀ ਤਰਲੇ ਲੈਂਦੇ ਵੀ ਸਾਡੀ ਪ੍ਰਮੋਸ਼ਨ ਕਰਦੇ ਕਵਲ।
ਮੈਂ ਚਲੋ ਮੈਂ ਜ਼ਿਆਦਾ ਨਹੀਂ ਕਹਿੰਦਾ, ਪਰ ਇਹ ਆ ਵੀ ਮੇਰੇ ਲਾਗੇ ਲਾਗੇ ਤਕਰੀਬਨ ਤਕਰੀਬਨ ਜਿੰਨੇ ਵੀ ਚੈਨਲ ਬਣੇ ਆ ਨਾ ਸਾਡੇ ਤੋਂ ਬਾਅਦ ਚ, ਤੇ ਕਰੀਬ ਉਹਨਾਂ ਦੇ ਵਿੱਚੋਂ 90% ਚੈਨਲਾਂ ਦਾ ਜਿੰਨਾ ਵੀ ਕੰਮ ਕਰਕੇ ਦਿੱਤਾ, ਸਾਰਾ ਮੈਂ ਆਪ ਹੀ ਕਰਕੇ ਦਿੱਤਾ ਵਾ। ਉਹ ਅੱਜ ਭਾਵੇਂ ਬੰਦਾ ਨਾਲ ਵਾ, ਭਾਵੇਂ ਉਹ ਬੰਦਾ ਖਿਲਾਫ ਵਾ ਜਾਂ ਨਾਲ ਕੰਮ ਨਹੀਂ ਕਰਨ ਡਿਆ, ਜੋ ਮਰਜ਼ੀ ਵੀ ਆ, 90% ਚੈਨਲਾਂ ਦਾ ਕੰਮ ਜਿਹੜਾ ਮੈਂ ਆਪਣੇ ਹੱਥੀਂ ਕਰਕੇ ਦਿੱਤਾ ਵਾ। ਤੇ ਕਰੀਬ ਕਰੀਬ ਇਸ ਵੇਲੇ 10 ਤੋਂ 12 ਚੈਨਲ ਜਿਹੜੇ ਆ, ਉਹ ਮੇਰੇ ਹੀ ਫੋਨ 'ਚ ਖੁੱਲੇ ਆ ਸਾਰਿਆਂ ਜਾਣਿਆਂ ਦੇ ਹੀ। ਜਿਹੜਾ ਸ਼ੇਰੇ ਦੇ ਦੋ ਤਿੰਨ ਚੈਨਲ ਆ, ਉਹ ਮੇਰੇ ਫੋਨ 'ਚ ਵੀ ਖੁੱਲੇ ਆ। ਸਾਰਾ ਧਿਆਨ ਮੈਂ ਹੀ ਰੱਖਣਾ ਵਾ ਸ਼ੇਰੇ ਦੇ ਚੈਨਲਾਂ ਦਾ ਵੀ। ਤੇ ਇਦਾਂ ਹੀ ਬਾਕੀ ਸਾਰੇ ਦੇ, ਸੋਨੂ ਜੀਤਾ ਹੋ ਗਏ, ਉਹਨਾਂ ਦਾ ਵੀ ਚੈਨਲ ਮੇਰੇ ਫੋਨ ਵਿੱਚ ਹੀ ਖੁੱਲਾ ਵਾ।
ਵੀ ਜਿਹੜੇ ਅੱਜ ਤੋਂ ਪੁਰਾਣੇ ਚੈਨਲ ਆ ਨਾ, ਉਹ ਸਾਰੇ ਤੁਹਾਡੇ ਰਾਹੀਂ ਨਿਕਲੇ ਆ।
ਸਾਰੇ।
ਹਾਂ।
ਨਵੇਂ ਚੈਨਲ ਜਿਹੜੇ ਆ, ਉਹ ਗਾਂਹ ਦੀ ਗਾਂਹ ਚਲੋ ਸਿੱਖਦੇ ਜਾਂਦੇ।
ਸਹੀ ਗੱਲ ਆ।
ਕਿ ਕੋਈ ਨਹੀਂ ਮੰਨਦਾ।
ਹੱਲੇ ਵੀ ਆਉਂਦੇ ਆ, ਨਵੇਂ ਵੀ ਹੱਲੇ ਆਉਂਦੇ ਆ ਪੁੱਛਣ।
ਚਲੋ ਕੋਈ ਨਹੀਂ, ਬਾਕੀ ਇਹ ਆ ਵੀ ਹੁਣ ਗੱਲਾਂ ਬਾਤਾਂ ਨਾ ਕਰੀਏ, ਚਾਹ ਪਾਣੀ ਵੀ ਪੀ ਲਈਏ ਹਨਾ, ਤੇ ਕੰਮ ਵੀ ਕਰ ਲਈਏ ਕੋਈ।
ਤੇ ਕੰਮ ਵੀ ਕਰ ਲਈ।
ਰਾਜਵਿੰਦਰ ਮੈਡਮ ਜੀ, ਬਣਾਓ ਚਾਹ।
ਤੇ ਵਿਆਹ ਵੀ ਤੁਸੀਂ ਵੇਖਣਾ।
ਵਿਆਹ ਵੇਖਣਾ ਆਪਾਂ ਵਲੌਗ ਰਾਹੀਂ, ਵਿਆਹ ਵੀ ਤੁਹਾਨੂੰ ਜ਼ਰੂਰ ਵਿਖਾਵਾਂਗੇ।
ਸਾਰਿਆਂ ਦਾ।
ਤੇ ਬਣਾ ਚਾਹ ਘੁੱਟ ਤੇ ਫਿਰ ਹੋਈਏ ਤਿਆਰ ਹਨਾ।
ਤੁਸੀਂ ਬਣਾਓ ਵਧੀਆ ਜੀ, ਭਾਬੀ ਨੂੰ ਕਿਹਾ।
ਲੈ ਓ ਜੱਟਾ।
ਜੱਟ ਦੋ ਵਾਰੀ ਜੜੇ ਹੋ ਗਿਆ।
ਉਹ ਕੋਈ ਗੱਲ ਨਹੀਂ, ਇਦਾਂ ਹੀ ਆ।
ਇਹ ਜੇ ਨਿੱਕੇ ਜੱਟ ਵਾ ਤਾਂ ਕਰ।
ਕੋਈ ਗੱਲ ਨੀ, ਡਿੱਗ ਡਿੱਗ ਕੇ ਸਵਾਦ ਹੁੰਦੇ ਆ।
ਬਸ ਬਸ।
ਇਹ ਜੱਟ ਦਾ ਟਰੈਕਟਰ ਚੱਲਦਾ ਉਹ।
ਕਿਉਂ?